ਜਿਹੜੀ ਵੀਡੀਓ ਹੈ, ਇਸ ਦਾ ਕਿਸੇ ਆਮ ਖਾਸ ਦੇ ਨਾਲ ਕੋਈ ਸਬੰਧ ਨਹੀਂ, ਮਨੋਰੰਜਨ ਵਾਸਤੇ ਹੈ। ਹੁਣ ਮੈਂ ਚੁੱਪ ਕਰ ਜਾਣਾ, ਵੀਡੀਓ ਤੁਸੀਂ ਅੱਗੇ ਦੇਖੋ, ਆਪ ਸਾਰੀ ਵੀਡੀਓ ਦੇਖਣਾ।
ਚੱਲੀ ਤਾਂ ਜੇ ਪੈਸੇ ਮਿਲ ਜਾਣ ਸਹੀ ਮੈਨੂੰ, ਜੇ ਪੈਸੇ ਨਾ ਮਿਲੇ ਤੇ ਆਹ ਨਹਿਰਾਂ ਨੇੜੇ ਈ ਏ, ایتھے ਈ ਛਾਲ ਮਾਰ ਕੇ ਮਰ ਜਾਂਗੀ। ਘਰੇ ਜਾ ਕੇ ਕੀ ਕਰਨਾ ਏ? ਫੇਰ ਰੋਜ਼ ਰੋਂਦੀ ਫਿਰਾਂਗੀ, ਕਰਜ਼ਾ ਕਿੱਥੋਂ ਲਾਹ। ਰੱਬਾ, ਤੂੰ ਮੇਰਾ ਅੱਜ ਕੰਮ ਬਣਾ ਦੇ, ਜੇ ਨਾ ਬਣਾਇਆ ਤੇ ਫੇਰ ਤੇਰੇ ਕੋਲ ਇੱਥੇ ਈ ਆ ਜਾਣਾ, ਫੇਰ ਮੈਂ ਘਰੇ ਨਹੀਂ ਜਾਣਾ ਵਾਪਸ, ਭਾਵੇਂ ਕੁਛ ਹੋ ਗਿਆ। ਮਾਲਕਾ, ਜੇ ਕੰਮ ਨਾ ਬਣਾਇਆ, ਮੈਂ ਇੱਥੇ ਮਰ ਜਾਣਾ ਅੱਜ, ਅੱਜ ਨਹੀਂ ਮੈਂ ਘਰੇ।
ਹੁਣ ਤੁਸੀਂ ਚੱਲੇ ਜੇ?
ਜਾਣਾ ਹੀ ਹੈ ਯਾਰ ਹੁਣ, ਹੋਰ ਮੈਂ ਕੀ ਕਰਨਾ, ਹੁਣ ਜਾਣਾ ਹੀ।
ਤੇ ਸਾਰਾ ਸਮਾਨ ਰੱਖ ਲੈਣਾ ਸੀ, ਕੋਈ ਚੇਤਾ ਨਾ ਭੁੱਲ ਜਾਇਆ ਜੇ।
ਸਮਾਨ ਤਾਂ ਸਾਰਾ ਰੱਖ ਲਿਆ, ਉਹ ਬਸ ਉਹ ਮੁੰਡੇ ਦੀ ਟੈਨਸ਼ਨ ਬਣੀ ਪਈ ਹੈ ਯਾਰ।
ਕਿਹੜੇ ਮੁੰਡੇ ਦੀ ਟੈਨਸ਼ਨ?
ਉਹ ਜਿਹੜਾ ਕੰਮ ਤੇ ਨਾਲ ਲਾਉਣਾ ਆਪਾਂ।
ਅੱਛਾ, ਅੱਛਾ, ਉਹ ਵਾਲੇ ਦੀ। ਹਾਂ। ਫੇਰ ਵੀ ਪਛਾਣ ਲਿਆ ਜੇ ਚੰਗੀ ਤਰ੍ਹਾਂ, ਪੁੱਛ ਦੱਸ ਕੇ।
ਚੱਲ ਕੋਈ ਨਹੀਂ, ਹੁਣ ਤੂੰ ਟਾਈਮ ਨਾ ਮੇਰਾ ਤੂੰ ਆ, ਤੂੰ ਚੱਲ, ਗਰਮੀ ਹੈਗੀ, ਅੰਦਰ ਬਹਿ ਪੱਖੇ ਥੱਲੇ ਜਾ ਕੇ।
ਹਾਂ, ਆ ਵੀ ਮੈਂ ਵੀ ਕੰਮ ਕਰਨੀ, ਭਾਂਡੇ ਭੁੰਡੇ ਉਹਨਾਂ ਤੇ ਚੱਕ ਲੈਣੀ, ਖਲਾਰਾ ਚੱਕ ਲੈਣੀ ਤੇ ਫਿਰ ਮੈਨੂੰ ਤੁਸੀਂ ਫੋਨ ਲਾ ਦਿਆ ਜੇ।
ਚੱਲ ਚੰਗਾ ਫਿਰ ਮੈਂ।
ਰੱਬਾ, ਮੇਰਾ ਕੰਮ ਨਹੀਂ ਬਣਿਆ, ਮੈਂ ਮਰ ਜਾਣਾ, ਹੁਣ ਨਹੀਂ ਮੈਂ ਬਚਣਾ। ਮਾਲਕਾ, ਤੈਨੂੰ ਆਖਿਆ ਸੀ ਮੇਰਾ ਕੰਮ ਬਣਾ ਦੇ, ਤੂੰ ਨਹੀਂ ਬਣਾਇਆ। ਹੁਣ ਮੈਂ ਕਿਹੜੇ ਆਸਰੇ ਜੀਵਾਂਗੀ? ਮੇਰਾ ਲੋਨ ਵੀ ਮਾਫ ਹੋ ਜਾਏਗਾ ਜੇ ਮੈਂ ਮਰ ਗਈ। ਮਰਨ ਨੂੰ ਕਿਸੇ ਦਾ ਜੀ ਤਾਂ ਨਹੀਂ ਕਰਦਾ, ਪਰ ਹੁਣ ਮੈਂ ਮਜਬੂਰ ਹੋ ਗਈ ਆਂ। ਮੈਥੋਂ ਪੈਸੇ ਨਹੀਂ ਦਿੱਤੇ ਜਾਣੇ, ਮੇਰੇ ਘਰ ਨੂੰ ਜਿੰਦਰੇ ਲੱਗ ਜਾਣੇ ਨੇ, ਮੈਨੂੰ ਮਰਨਾ ਈ ਪੈਣਾ ਏ।
ਓ ਮਾਤਾ, ਇਹ ਕੀ ਕਰਨ ਲੱਗੀ ਤੂੰ? ਪਿੱਛੇ ਹਟ।
ਮੈਂ ਲੋਨ ਲਿਆ ਸੀ, ਮੈਥੋਂ ਲੋਨ ਨਹੀਂ ਲਾਹਿਆ ਗਿਆ, ਕੱਲ੍ਹ ਨੂੰ ਅਗਲੇ ਆ ਕੇ ਜਿੰਦਰੇ ਲਾ ਦੇਣੇ ਨੇ। ਮੈਂ ਪੈਸੇ ਲੈਣ ਗਈ ਸਾਂ, ਕਿਹੜੇ ਮੂੰਹ ਨਾਲ ਹੁਣ ਜਾਵਾਂਗੀ ਘਰੇ? ਪੈਸੇ ਮਿਲੇ ਨਹੀਂ। ਮੈਂ ਮਰ ਗਈ ਤੇ ਮੇਰਾ ਲੋਨ ਵੀ ਆਪੇ ਮਗਰੋਂ ਮਾਫ ਹੋ ਜਾਏਗਾ, ਮੇਰੇ ਪੁੱਤਰ ਨੂੰ ਕੋਈ ਤੰਗ ਨਾ ਕਰੇ।
ਓ ਮਾਤਾ, ਮਰਨ ਦਾ ਕੋਈ ਹੱਲ ਨਹੀਂ ਗਾ। ਥੋੜਾ ਹੱਲ ਹੈ ਇਸ ਗੱਲ ਦਾ। ਜੇ ਤੈਨੂੰ ਘਾਟਾ ਪੈ ਗਿਆ, ਜੇ ਤੇਰਾ ਲੋਨ ਦੇਣ ਵਾਲਾ, ਤੇ ਇਹਦਾ ਮਤਲਬ ਤੂੰ ਮਰ ਜਾਣਾ ਏ? ਕੋਈ ਬੰਦਾ ਜਾਨ ਦੇ ਦੇਵੇ ਆਪਣੀ।
ਮੈਂ ਨਹੀਂ, ਪਰ ਮੈਂ ਬਚਣਾ ਨਹੀਂ, ਮੈਨੂੰ ਮਰਨ ਦੇ।
ਓ ਮਾਤਾ, ਆ ਜਾ, ਓਏ ਆ ਜਾ, ਓਏ ਆ ਜਾ, ਆ ਜਾ, ਆ ਜਾ, ਆ ਜਾ ਮੇਰੀ ਮਾਂ।
ਮੇਰੇ ਪੈਸੇ ਨਹੀਂ ਲਾਹੇ ਜਾਣੇ ਮੈਥੋਂ। ਮੈਂ ਧੀ ਦੇ ਵਿਆਹ ਤੇ ਕਰਜ਼ਾ ਚੱਕ ਲਿਆ, ਮੈਂ ਕਿਵੇਂ ਲਾਹਵਾਂਗੀ? ਮੇਰਾ ਬੱਚਾ ਨਿਆਣਾ ਵੇ।
ਤੂੰ ਆ ਜਾ, ਮੈਂ ਦੇਊਂਗਾ ਤੇਰੇ ਪੈਸੇ, ਬਸ ਤੂੰ ਮੇਰੇ ਹੱਥ ਲਗਾ ਜਾ, ਮੈਂ ਤੇਰੇ ਪੈਸੇ ਲਾਹ ਦੂੰਗਾ ਮੇਰੀ ਮਾਂ, ਇਹ ਨਾ ਟੈਨਸ਼ਨ ਲੈ। ਤੂੰ ਆ, ਤੇਰਾ ਪਿੰਡ ਕਿਹੜਾ ਤੇਰਾ? ਕਿੱਥੋਂ ਆਈ ਤੂੰ?
ਮੇਰਾ ਪਿੰਡ ਮੁੱਦਕੀ ਏ।
ਮੁੱਦਕੀ, ਮੈਂ ਮੁੱਦਕੀ ਨੂੰ ਚੱਲਿਆ, ਆ ਜਾ, ਆ ਜਾ, ਮੈਂ ਤੇਰਾ ਹੱਲ ਕੱਢੂੰਗਾ ਵਾਹਿਗੁਰੂ ਕੋਲ।
ਨਹੀਂ, ਤੂੰ ਮੈਨੂੰ ਮਾਰ।
ਨਹੀਂ, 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 ਮਾਤਾ, ਨਹੀਂ,
ਨਹੀਂ, ਮੈਂ ਮਰਨਾ ਹੀ ਏ।
ਮਰਨਾ ਇਹ ਚੀਜ਼ ਦਾ ਹੱਲ ਨਹੀਂ ਗਾ। ਓ ਮਾਤਾ, ਮਰਨਾ ਕੋਈ ਹੱਲ ਨਹੀਂ ਹੁੰਦਾ। ਤੂੰ ਇੱਥੇ ਗੱਡੀ 'ਚ ਬੈਠ ਕੇ ਮੈਨੂੰ ਸਾਰੀ ਗੱਲ ਦੱਸ, ਫਿਰ ਤੇਰਾ ਕੋਈ ਨਾ ਕੋਈ ਹੱਲ ਕੱਢ ਦਿਆਂ।
ਮਹਾਰਾਜ, ਤੂੰ ਹੀ ਛੁਡਵਾਇਆ ਈ।
ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਤੂੰ ਹੀ ਲਵਾਉਣਾ ਹੁਣ। ਮੇਰਾ ਤਾਂ ਬੁਰਾ ਹਾਲ ਏ, ਮੁੰਡਾ ਗਿਆ ਏ, ਉਹਨੂੰ ਕੋਈ ਕੰਮ ਮਿਲ ਜਾਵੇ। ਚੱਲ ਮੇਰਾ ਥੋੜਾ ਘਣਾ ਫਰਕ ਪੈ ਜਾਏ। ਸੱਚੇ ਪਾਤਸ਼ਾਹ, ਤੂੰ ਆਪੇ ਹੀ ਵਿੱਚ ਆ ਕਾਰਜ ਦੇ ਖਲੋਤਾ ਸਾ ਕੀਤਾ ਹੀ ਜਿਵੇਂ, ਤੇ ਉਵੇਂ ਹੀ ਇਹ ਵੀ ਕਾਰਜ ਕਰ, ਮੇਰਾ ਕਰਜ਼ਾ ਲਹਿ ਜਾਵੇ ਤੇ ਮੇਰੀ ਜਾਨ ਸੌਖੀ ਹੋ ਜਾਵੇ। ਹੁਣ ਤੇਰੇ ਤੇ ਹੀ ਡੋਰਾਂ ਨੇ, ਇਹ ਨਾ ਹੋਵੇ ਮੈਨੂੰ ਜਾਨ ਦੇਣੀ ਪੈ ਜਾਏ। ਮੇਰਾ ਪੁੱਤ ਗਿਆ, ਉਹਦਾ ਹੀ ਕੰਮ ਬਣਾ ਦੇ, ਨਹੀਂ ਤਾਂ ਫਿਰ ਮੈਨੂੰ ਮਰਨ ਤੇ ਮਜਬੂਰ ਮਾਲਕਾ ਨਾ ਕਰ। ਮੈਂ ਕੀ ਕਰਾਂ?
ਕੰਮ ਲੱਭਣ ਗਿਆ ਸੀਗਾ, ਕੰਮ ਵੀ ਨਹੀਂ ਲੱਭਿਆ। ਹੁਣ ਮੇਰੀ ਕੀ ਗਲਤੀ ਆ? ਮੈਂ ਤਾਂ ਰੋਜ਼ ਕੰਮ ਲੱਭਣ ਜਾਂਦਾ, ਸਾਲਾ ਕੰਮ ਵੀ ਨਹੀਂ ਲੱਭਦਾ। ਹੇ ਰੱਬਾ, ਹੁਣ ਤੂੰ ਹੀ ਕੋਈ ਮੇਰੀ ਮਦਦ ਕਰ ਦੇ। ਮੇਰੀ ਕਿਹੜਾ ਕੋਈ ਮਿਹਨਤ 'ਚ ਕੋਈ ਕਮੀ ਆ ਜਾਂ ਕੋਈ ਚੱਕਰ ਆ? ਹੁਣ ਤੂੰ ਹੀ ਰੱਬਾ ਮੇਰੀ ਮਦਦ ਕਰ ਦੇ, ਪਲੀਜ਼ ਮੈਨੂੰ ਕੰਮ ਦਵਾ ਦੇ। ਹੁਣ ਘਰੇ ਮਾਤਾ ਨੂੰ ਜਾ ਕੇ ਕੀ ਦੱਸੂਗਾ? ਉਹ ਵੀ ਮਾਤਾ ਵੀ ਰੋਟੀਆਂ ਪਕਾਉਣ ਤੋਂ ਬੈਠੀ ਹੋਣੀ ਆ। ਹੇ ਰੱਬਾ, ਹੁਣ ਤੂੰ ਹੀ ਕੁਛ ਮਦਦ ਕਰ ਸਾਡੀ, ਹੁਣ ਤੇਰੇ ਤੇ ਹੀ ਆ ਸਾਡੇ ਤਾਂ ਆਸਰੇ। ਹਾਂ, ਕਿੱਦਾਂ ਮਾਤਾ?
ਆ ਗਿਆ, ਕੰਮ ਬਣ ਗਿਆ ਏ?
ਨਾ, ਮੈਂ ਕਿੱਥੇ ਕੰਮ ਬਣ ਗਿਆ। ਮੈਂ ਗਿਆ ਤਾਂ ਸੀਗਾ, ਮੈਥੋਂ ਪਹਿਲਾਂ ਕੋਈ ਹੋਰ ਮੁੰਡਾ ਚਲਾ ਗਿਆ, ਉਹਨਾਂ ਨੇ ਉਹਨੂੰ ਹੀ ਕੰਮ ਤੇ ਰੱਖ ਲਿਆ। ਲੈ ਦੇਖ ਲਾ, ਕਿਹੋ ਜਿਹੀ ਆਪਣੀ ਮਾੜੀ।
ਤੂੰ 8 ਵਜੇ ਪੁੱਤ ਜਦੋਂ ਉੱਠੇਗਾ ਤੇ ਫਿਰ ਤੈਨੂੰ ਨੌਕਰੀ ਕਿੱਥੋਂ ਮਿਲੇਗੀ? 10 ਵਜੇ ਤੂੰ ਜਾਣਾ ਹੈ ਤੇ ਫਿਰ ਅਗਲੇ ਇਹ ਜੇ 10 ਵਜੇ ਵਾਲੇ ਰੱਖਦੇ ਪਏ ਨੇ, ਜਿਹੜੇ 8 ਵਜੇ ਗਏ ਉਹਨਾਂ ਨੂੰ ਮਿਲ ਗਈ ਕਿ ਨਹੀਂ? ਤੇ ਤੂੰ ਜੇ 10 ਵਜੇ ਗਿਆ ਤੇ ਅੱਜ 10 ਵਜੇ ਆਇਆ ਤੇ ਕੱਲ੍ਹ ਨੂੰ ਕਿੰਨੇ ਵਜੇ ਆਵੇਗਾ? ਪੁੱਤ, ਐ ਕੰਮ ਨਹੀਂ ਮਿਲਦੇ ਹੁੰਦੇ। ਸਵਖਤੇ ਉੱਠ, ਉਹਨਾਂ ਨਾਲ ਜਾ ਕੇ ਪਹਿਲੋਂ ਵੱਜ ਉੱਥੇ, ਫਿਰ ਤੈਨੂੰ ਨੌਕਰੀ ਮਿਲੂਗੀ। ਕਿਉਂ ਨਾਲ ਮੈਨੂੰ ਵੀ ਮਾਰੀ ਖਾਣਾ ਏ?
ਓ ਮਾਤਾ, ਤੈਨੂੰ ਕੀ ਪਤਾ ਮੈਨੂੰ ਕਿੰਨਾ ਫਿਕਰ ਆ? ਕਰਜ਼ੇ ਤੂੰ ਮੈਨੂੰ ਕਿੰਨੀਆਂ ਬਾਹਰ ਗੱਲਾਂ ਕਰਦੇ ਐ ਜੋ, ਤੈਨੂੰ ਕੀ ਪਤਾ? ਮੈਂ ਤਾਂ ਕੰਮ ਲੱਭਣ ਆਪਦੇ ਵੱਲੋਂ ਗਿਆ ਹੀ ਸੀਗਾ। ਹੁਣ ਮੈਨੂੰ ਕੀ ਪਤਾ, ਮੈਥੋਂ ਪਹਿਲਾਂ ਜੇ ਉਹ ਮੁੰਡਾ ਚਲਾ ਗਿਆ, ਉਹਨੂੰ ਕੰਮ ਮਿਲ ਗਿਆ। ਤੂੰ ਵੀ ਤਾਂ ਗਈ ਸੀ ਕੰਮ ਲੱਭਣ, ਤੂੰ ਵੀ ਤੜਕੇ ਛੇਤੀ ਉੱਠ ਕੇ ਕੰਮ ਲੱਭਣ ਗਈ ਸੀ, ਤੈਨੂੰ ਮਿਲ ਗਿਆ ਕੰਮ? ਮੈਨੂੰ ਇੱਥੇ ਬੈਠੀ ਤੇ ਗੱਸ ਕਰੀ ਜਾਂਦੀ ਐ।
ਵੇ ਮੈਂ ਕਰਜ਼ੇ ਚੁੱਕੇ ਸੀ, ਮੈਂ ਘਰੇ ਖਾਧੇ ਨੇ ਲੈ ਕੇ ਕਰਜ਼ੇ। ਵੇ ਭੈਣ ਦਾ ਵਿਆਹ ਤੇਰੀ ਦਾ ਕੀਤਾ ਏ, ਉਦੋਂ ਕਰਜ਼ੇ ਚੁੱਕੇ ਨੇ ਮੈਂ, ਤੇ ਹੁਣ ਮੈਂ ਵੀ ਫਸੀ ਪਈ ਆਂ ਨਾਲ। ਤੇ ਜੇ ਪੁੱਤ ਤੂੰ ਮੇਰੀ ਮਦਦ ਕਰ ਦੇਂਗਾ ਤੇ ਫਿਰ ਤੈਨੂੰ ਕੀ ਹੋ ਜਾਊਗਾ? ਲੋਕੀ ਪੁੱਤਰ ਧੀਆਂ ਜਨਮ ਕਾਹਤੋਂ ਦਿੰਦੇ ਨੇ? ਭਾਈ ਮਾਂ ਪਿਓ ਦੀ ਨਾਲ ਮਦਦ ਕਰੇ।
ਮਾਤਾ, ਮੈਂ ਤਾਂ ਤੈਨੂੰ ਉਦੋਂ ਕਿਹਾ ਸੀਗਾ ਕਿ ਆਹ ਕਰਜ਼ੇ ਨਾ ਚੱਕ, ਤੂੰ ਐਵੇਂ ਕਿਹਾ ਕੋਈ ਨਹੀਂ, ਆਪਾਂ ਕੁੜੀ ਦਾ ਵਿਆਹ ਐ ਗੱਜ ਵੱਜ ਕੇ ਕਰਨਾ। ਮੈਂ ਤਾਂ ਤੈਨੂੰ ਕਿਹਾ ਸੀਗਾ ਸਿੰਪਲ ਕੁੜੀ ਦਾ ਵਿਆਹ ਕਰ, ਕੋਈ ਨਹੀਂ ਆਪਾਂ ਚੁੰਨੀ ਚੜਾਵਾ ਕਰ ਦਿੰਦੇ ਆ। ਤੂੰ ਐਵੇਂ ਆਹ ਕਰਜ਼ੇ ਚੱਕ ਲਿਆ, ਕਰਜ਼ੇ ਚੱਕ ਕੇ ਹੁਣ ਬਸ ਤੂੰ ਪਛਤਾਉਣੀ ਪਈ ਐ ਨਾ।
ਪਛਤਾਉਣੀ ਤਾਂ ਪਈ ਆ ਵੀ ਮੈਂ ਕਿਹਾ ਸੀ ਨਾਲ ਥੋੜੀ ਘਣੀ ਮਦਦ ਤੂੰ ਕਰੇਗਾ, ਥੋੜੀ ਘਣੀ ਮੈਂ ਕਰਾਂਗੀ, ਚੱਲ ਧੀ ਦਾ ਵਿਆਹ ਸੋਹਣਾ ਕਰ ਦਈਏ। ਲੋਕੀ ਕਹਿੰਦੇ ਇੱਕ ਕੁੜੀ ਏ ਤੇ ਵੇਖ ਆਹ ਤਿੰਨਾਂ ਲੀੜਿਆਂ ਦੀ ਪਰਾਤ। ਤੈਨੂੰ ਪਤਾ ਜੇ ਚੰਗਾ ਰਿਸ਼ਤਾ ਲੱਭਣਾ ਹੋਵੇ ਤੇ ਕਿੱਡੇ ਕਿੱਡੇ ਅਗਲਿਆਂ ਦੇ ਮੂੰਹ ਨੇ, ਉਹ ਫਿਰ ਦਾਜ ਨਾਲ ਬੰਦ ਕਰਨੇ ਪੈਂਦੇ ਨੇ। ਤੇ ਜੇ ਇੱਕ ਦੋ ਦਿਨਾਂ ਚ ਇੰਤਜ਼ਾਮ ਨਾ ਹੋਇਆ ਤੇ ਅਗਲਿਆਂ ਨੇ ਆਪਣੇ ਬੂਹੇ ਨੂੰ ਜਿੰਦਰੇ ਲਾ ਦੇਣੇ ਨੇ। ਤੇ ਫਿਰ ਮੈਨੂੰ ਇਹ ਦੱਸ ਵੀ ਆਪਾਂ ਕਿੱਥੇ ਜਾਵਾਂਗੇ, ਚੁੱਕ ਕੇ ਸਮਾਨ ਕਿੱਥੇ ਵਲੇਵਾ ਜਾਏਗਾ? ਫਿਰ ਆਪਾਂ ਉਦੋਂ ਹੀ ਮਰ ਜਾਂਗੇ। ਜੇ ਪੁੱਤ ਕੰਮ ਲੱਭ ਗਿਆ ਤੇ ਆਪਾਂ ਕਿਤੇ ਸਹਾਰਾ ਬਣ ਜਾਏਗਾ, ਤੇ ਨਹੀਂ ਤਾਂ ਆਪਾਂ ਰੁਲ ਜਾਂਗੇ ਦੋਵੇਂ ਮਾਂ ਪੁੱਤ।
ਮਾਤਾ, ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾਗਾ, ਕੁਛ ਨਹੀਂ ਹੁੰਦਾ, ਮੈਂ ਕੋਈ ਕਰਦਾ ਇੰਤਜ਼ਾਮ, ਕੋਈ ਨਾ, ਤੂੰ ਟੈਨਸ਼ਨ ਨਾ ਲੈ।
ਕੋਈ ਨਾ ਪੁੱਤ, ਤੂੰ ਉੱਥੇ ਬਹਿ ਤੇ ਮੈਂ ਚਾਹ ਬਣਾਣੀ ਆ। ਕੋਈ ਨਾ, ਤੇ ਜੇ ਮਾਲਕ ਹੋਇਆ ਉਹਦੇ ਅੱਗੇ ਹੱਥ ਪੱਲਾ ਜੋੜਾਂਗੇ, ਕੀ ਪਤਾ ਚਾਰ ਦਿਨ ਪਾ ਲਵੇ ਤੇ ਮਾਲਕ ਕਿਦੋਂ ਕੰਮ ਆਪਣਾ ਬਣਾ ਦੇਵੇ। ਤੇ ਮੈਂ
ਮਾਤਾ, ਤੈਨੂੰ ਮੈਂ ਉੱਥੇ ਵੀ ਇੰਨਾ ਸਮਝਾਇਆ ਵੀ ਮਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਜੇ ਮੈਂ ਤੈਨੂੰ ਛੱਡਣ ਆਇਆ ਤੇ ਘਰੇ ਤੈਨੂੰ ਛੱਡ ਕੇ ਜਾਊਂਗਾ ਤੇ ਮੈਂ ਕਿਸੇ ਗੱਲ ਨੂੰ ਛੱਡ ਕੇ ਜਾਊਂਗਾ, ਤੇਰਾ ਕੋਈ ਨਾ ਕੋਈ ਹੱਲ ਕੱਢ ਕੇ ਜਾਊਂਗਾ। ਉਹ ਪ੍ਰਮਾਤਮਾ ਨੇ ਕੀ ਪਤਾ ਮੈਨੂੰ ਤੇਰੇ ਕਰਕੇ ਭੇਜਿਆ ਹੋਵੇ।
ਆ ਇਹ ਤਾਂ ਹੈ।
ਮਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾਗਾ, ਤੇ ਘਬਰਨਾ ਤੂੰ ਤੇ ਤੇਰਾ ਮੁੰਡਾ ਘਰੇ ਹੀ ਹੋਊਗਾ।
ਆ ਮੁੰਡਾ ਮੁੰਡੇ ਕਿੱਥੇ ਜਾਣਾ ਹੈ?
ਮੈਂ ਕਿਹਾ ਸ਼ਾਇਦ ਕਈ ਵਾਰੀ ਕਿਤੇ ਗਿਆ ਕੋਈ ਹੁੰਦਾ।
ਨਹੀਂ, ਘਰੇ ਹੀ ਹੈ ਅੱਜ।
ਹਾਂ, ਤੇ ਤੂੰ ਘਾਬਰ ਨਾ ਮੇਰੀ ਮਾਂ, ਤੂੰ ਮੇਰੀ ਵੀ ਮਾਂ ਹੈ, ਤੇ ਐਵੇਂ ਟੈਨਸ਼ਨ ਨਾ ਲੈ, ਚਿੰਤਾ ਨਾ, ਤੇ ਆਪਾਂ ਚੱਲਦੇ ਆ, ਕੋਈ ਨਹੀਂ ਤੇਰਾ ਕੱਢਦੇ ਆ ਕੋਈ ਨਾ ਕੋਈ।
ਉਹ ਪੁੱਤ ਜੇ ਨਹੀਂ ਹੋਰ ਤਾਂ ਕੀ ਹੈ, ਮੈਨੂੰ ਮੈਂ ਟੈਨਸ਼ਨ ਹੀ ਹੋਈ ਹੈ, ਮੇਰਾ ਕਰਜ਼ਾ ਲੈ ਜਾਵੇ ਤੇ ਮੈਂ ਪੁੰਨ ਕੀਤੇ ਕੋਈ ਜਿਹੜਾ ਤੂੰ ਮੈਨੂੰ ਮਿਲ ਗਿਆ, ਮੈਂ ਮੇਰਾ ਕਰਜ਼ਾ।
ਆਜੋ ਆਜੋ ਆਜੋ। ਮਾਤਾ, ਕੋਈ ਮਰਨਾ ਹੱਲ ਥੋੜਾ ਹੁੰਦਾ, ਤੁਸੀਂ ਵਾਰ ਵਾਰ ਕਹਿੰਦੇ ਮੈਨੂੰ ਮਰ ਜਾਣ ਦੇਣਾ ਸੀਗਾ।
ਪੁੱਤ ਮਰਨਾ ਹੱਲ ਤਾਂ ਨਹੀਂ, ਪਰ ਹੁਣ ਕਰਾਂ ਕੀ ਜਿਹੜੇ ਕਰਜ਼ਾ ਲੈ ਬੈਠੀ ਆਂ, ਇਹ ਨਹੀਂ ਜਾਂਦਾ ਤੇ ਫਿਰ ਆਣੀ ਮੈਂ ਆਪਦੀ ਜਾਨ ਛੁਡਾ ਜਾ, ਮੈਂ ਕਿੱਦਾਂ ਵੇਖਾਂਗੀ ਮਗਰੋਂ।
ਹਾਂ, ਤੇ ਪੁੱਤ ਤੇਰਾ ਮਗਰੋਂ ਰੋਂਦਾ ਫਿਰੂਗਾ।
ਹਾਂ, ਇਹ ਤਾਂ ਗੱਲ ਤੇਰੀ ਸਹੀ, ਖਿੱਚਣਗੇ।
ਹਾਂ, ਘਟੀਆ ਕੰਮ ਕੋਈ ਹੱਲ ਨਹੀਂ ਹੁੰਦਾਗਾ ਕਿਸੇ ਵੀ ਚੀਜ਼ ਦਾ। ਚੱਲ ਤੂੰ ਮਾਂ ਮੇਰੀ ਚੱਲ। ਅੱਛਾ, ਆਹ ਘਰ ਮਾਤਾ ਤੇਰਾ।
ਵਧੀਆ ਜੀ ਵਧੀਆ, ਵਧੀਆ ਜੀ ਵਧੀਆ।
ਕੀ ਹਾਲ ਆ?
ਚੱਲ ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਣੀ।
ਚੱਲ ਆ ਮਾਤਾ, ਪਾਣੀ ਦਾ ਪੀਂਦੇ ਆ। ਹੋਰ ਵੀ ਕਾਕਾ ਠੀਕ ਆ?
ਹਾਂਜੀ ਹਾਂਜੀ, ਵਧੀਆ ਜੀ। ਪਾਰ ਕੀਤੀ ਆ ਮੈਂ।
ਅੱਛਾ, ਪਲੱਸ 2 ਪਾਸ ਕੀਤੀ ਹੈ।
ਹਾਂਜੀ।
ਤੇ ਮਾਤਾ ਦੱਸਦੀ ਪਈ ਸੀ ਵੀ ਕਹਿੰਦੀ ਕੰਮ ਨਹੀਂ ਮਿਲ ਰਿਹਾ ਮੁੰਡੇ ਨੂੰ।
ਹਾਂਜੀ, ਉਹ ਨਾ ਬਸ ਆਹ 2-4 ਦਿਨ ਹੋਏ ਆ, ਬਸ ਹੁਣੇ ਪਲੱਸ 2 ਪਾਰ ਕੀਤੀ ਆ ਤੇ ਮੈਂ ਬਸ ਇੱਕ ਦੋ ਥਾਵਾਂ ਤੇ ਇੰਟਰਵਿਊ ਦਿੱਤੀ, ਪਰ ਉਧਰ ਗੱਲ ਨਹੀਂ ਬਣੀ। ਤੇ ਮਾਤਾ ਕਹਿੰਦੀ ਹੁਣ ਕੰਮ ਕੀ ਛੋਟਾ ਵੱਡਾ ਹਨਾ, ਜਿਹੜਾ ਮਰਜ਼ੀ ਕਰੋ ਹਨਾ, ਕੰਮ ਨੂੰ ਕੀ ਨਾ ਵਾ। ਤੇ ਮੈਂ ਵੈਸੇ ਕੋਈ ਇੱਥੇ ਦੁਕਾਨ ਤੇ ਇੱਕ ਵਾਰੀ ਕੋਈ ਕੰਮ ਲੱਭ ਰਿਹਾ ਸੀਗਾ ਤੇ ਬਸ ਇੱਕ ਦੋ ਦਿਨਾਂ ਤੱਕ ਜਦੋਂ ਕੰਮ ਲੱਭ ਗਿਆ ਉਦੋਂ ਤੋਂ ਬਸ ਜਾਣ ਲੱਗ ਗਿਆ ਨਾ, ਤੇ ਹੌਲੀ ਹੌਲੀ ਉਹਨੇ ਆਪਦੀਆਂ ਨਾਲ ਇੰਟਰਵਿਊ। ਮੈਂ ਤੁਹਾਨੂੰ ਪਛਾਣਿਆ ਨਹੀਂ, ਤੁਸੀਂ ਕੌਣ?
ਮੈਂ ਚੱਲ ਹੁਣ ਮਾਤਾ ਪਾਣੀ ਲੈਣ ਗਈ ਹੋਈ ਹੈ ਤੇ ਮੈਂ ਨਾ ਭਾਈ ਕੇ ਵਾਲੇ ਨਹਿਰ ਵਾਲੀ ਜਿੱਥੇ ਉੱਥੋਂ ਲੰਘ ਰਿਹਾ ਸੀ।
ਹਾਂਜੀ।
ਵੈਸੇ ਮੈਂ ਗੱਲ ਕਰਨੀ ਨਹੀਂ ਸੀ, ਤੈਨੂੰ ਕਰ ਦਿੰਨਾ ਵੀ ਗਾਂਹ ਤੋਂ ਨਾ ਕਿਤੇ ਇਸ ਤਰ੍ਹਾਂ ਹੋਵੇ।
ਹਾਂਜੀ ਹਾਂਜੀ।
ਮਾਤਾ ਤੇਰੀ ਭਰਾਵਾ ਨਹਿਰ 'ਚ ਛਾਲ ਮਾਰਨ ਲੱਗੀ ਸੀ।
ਮਾਤਾ?
ਤੇਰੀ ਆਹੋ ਨਹਿਰ 'ਚ ਛਾਲ ਮਾਰਨ ਲੱਗੀ ਸੀਗੀ।
ਉਹ ਕਰ ਵੀ ਸਕਦੀ ਏਦਾਂ। ਉਹ ਤਾਂ ਅੱਗੇ ਅਸਲ 'ਚ ਅਸੀਂ ਨਾ ਕੁੜੀ ਦਾ ਕੀਤਾ ਸੀ ਵਿਆਹ, ਕੁੜੀ ਦਾ ਕੀਤਾ ਵਿਆਹ ਤੇ ਉਦੋਂ ਮਾਤਾ ਨੇ ਚੱਕ ਲਿਆ ਕਰਜ਼ਾ। ਅਸੀਂ ਇਹਨੂੰ ਕਿਹਾ ਵੀ ਨਾ ਚੱਕ ਕਰਜ਼ਾ, ਬਾਅਦ ਚੋਂ ਲਾਹਿਆ ਨਹੀਂ ਜਾਣਾ। ਪਰ ਮਾਤਾ ਨੇ ਕੁੜੀ ਦਾ ਵਿਆਹ ਇਹ ਗੱਜ ਵੱਜ ਕੇ ਕਰਨ ਦੇ ਚੱਕਰ ਤੇ ਇਹਨੇ ਚੱਕ ਲਿਆ ਕਰਜ਼ਾ ਤੇ ਹੁਣ ਉਹ ਲਾਹਿਆ ਨਹੀਂ ਜਾਂਦਾ।
ਜੇ ਭਰਾਵਾ ਅੱਜ ਮੈਂ ਮੌਕੇ ਤੇ ਨਾ ਹੁੰਦਾ ਉੱਥੇ, ਤੇ ਇਹਨੇ ਮਾਤਾ ਤੇਰੀ ਨੇ ਜਾਨ ਦੇ ਦੇਣੀ ਸੀ।
ਓ ਹੋ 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 ਹੋ। ਮਾਤਾ ਜਾਨ ਵੀ ਕਰ ਚੱਲੀ ਸੀਗੀ। ਬਾਈ ਯਾਰ, ਤੂੰ ਤਾਂ ਸਾਡੇ ਵਾਸਤੇ ਰੱਬ ਹੀ ਹੈ, ਜਿਹਨੇ ਮੇਰੀ ਮਾਂ ਨੂੰ ਬਚਾਇਆ ਯਾਰ। ਮੇਰੀ ਮਾਂ ਵਾਸਤੇ ਰੱਬ ਆ। ਜੇ ਅੱਜ ਮੇਰੀ ਮਾਂ ਨੂੰ ਕੁਛ ਹੋ ਜਾਂਦਾ ਨਾ, ਮੈਂ ਵੀ ਨਾਲ ਆਪਦੀ ਮਾਂ ਦੇ ਨਾਲ ਉੱਥੇ ਨਹਿਰ 'ਚ ਛਾਲ ਮਾਰ ਦੇਣੀ ਸੀਗੀ।
ਤੇ ਫਿਰ ਤੁਹਾਡੇ ਕੰਮ ਸਾਰੇ ਸਹੀ ਹੋ ਜਾਣੇ ਸੀ। ਇਹੀ ਤੇਰੀ ਮਾਂ ਦੀ ਸੋਚ, ਇਹੀ ਤੂੰ ਸੋਚ ਬਣਾਈ ਬੈਠਾ, ਐਵੇਂ ਕੰਮ ਸਹੀ ਹੋ ਜਾਂਦੇ ਆ? ਜੇ ਮੁਸੀਬਤ ਪਈ ਹੈ ਤੇ ਉਹਦੇ ਨਾਲ ਡਟ ਕੇ ਖੜੋ, ਫਿਰ ਕੀ ਹੋ ਗਿਆ? ਵੱਡੇ ਲੋਕਾਂ ਨੇ ਆਹ ਕਿੱਡੇ ਕਿੱਡੇ ਆਪਣੇ ਬਿਜ਼ਨਸਮੈਨ ਨੇ, ਸਾਰੇ ਕਰਜ਼ਾਈ ਨੇ। ਇਹਨਾਂ ਗੱਲਾਂ ਕਰਕੇ ਮਾਂ ਪਿਓ ਕਾਕਾ ਗਲਤ ਕੰਮ ਕਰਦੇ ਆ।
ਮੈਨੂੰ ਆਹ ਕੀ ਪਤਾ ਲੱਗਾ ਬਾਈ ਤੋਂ, ਤੂੰ ਅੱਜ ਨਹਿਰ 'ਚ ਛਾਲ ਮਾਰਨ ਲੱਗੀ?
ਹੋਰ ਪੁੱਤ, ਫਿਰ ਮੈਂ ਤਾਂ ਆਪਦੀ ਜਾਨ ਛੁਡਾ ਦੇਂਦੀ। ਮੈਨੂੰ ਕੁੰਡਣ ਵਾਲੇ ਆ, ਮੈਂ ਹੁਣ ਆ ਗਈ ਤੇ ਹੁਣੇ ਫੇਰ ਆ ਜਾਣਗੇ ਅਗਲੇ। ਅਗਲੇ ਕੋਲ ਲਿਆ ਮਾਤਾ।
ਮਾਤਾ, ਜੇ ਆਪਾਂ ਕਰਜ਼ਾ ਚੱਕਿਆ, ਇਹਦਾ ਮਤਲਬ ਇਹ ਥੋੜ੍ਹੀ ਨਾ ਹੁਣ ਤੂੰ ਮਰ ਕੇ ਆਪਣੀ ਜਾਨ ਹੀ ਛੁਡਾ ਕੇ ਭੱਜ ਜਾਣਾ ਵਾ। ਬਾਅਦ ਚ ਸਾਡਾ ਕੀ ਬਣਨਾ ਸੀਗਾ, ਇਹ ਵੀ ਤੂੰ ਸੋਚਿਆ ਵਾ? ਸਾਡਾ ਛੱਡ ਮਾਤਾ, ਜੇ ਤੈਨੂੰ ਕੁਛ ਹੋ ਜਾਂਦਾ ਤਾਂ ਮੇਰਾ ਕੀ ਰਹਿਣਾ ਸੀਗਾ? ਮੈਂ ਵੀ ਨਾਲ ਉੱਥੇ ਨਹਿਰ 'ਚ ਛਾਲ ਮਾਰ ਦੇਣੀ ਸੀ।
ਆ ਵੇਖ ਮਾਤਾ, ਜਿਵੇਂ ਤੂੰ ਕਰਦੀ ਉਵੇਂ ਤੇਰਾ ਮੁੰਡਾ ਗੱਲਾਂ ਕਰਦਾ ਆ, ਤੇਰਾ ਅਸਰ ਹੀ ਪੈਂਦਾ ਹੈ। ਜੇ ਤੂੰ ਕਰਜ਼ਾ ਚੱਕ ਹੀ ਬੈਠੀ ਐ, ਚੱਲ ਕਰਜ਼ਾਈ ਚਾਰ ਦਿਨ, ਕੋਈ ਗੱਲ ਨਹੀਂ। ਅੱਗੇ ਮੈਂ ਇਹਨੂੰ ਕਹਿ ਹਟਿਆ, ਵੱਡੇ ਵੱਡੇ ਲੋਕ ਕਰਜ਼ਾ ਚੱਕਦੇ ਨੇ ਜਿਨ੍ਹਾਂ ਨੇ ਚੱਕਿਆ ਹੋਇਆ ਹੈ।
ਚੱਲ ਪੁੱਤ, ਮੇਰੀ ਮੱਤ ਮਾਰੀ ਗਈ ਸੀ, ਚੱਲ ਤੂੰ ਵੀ ਰੱਬ ਬਣ ਕੇ ਆ ਗਿਆ ਜਿਹੜਾ ਮੈਨੂੰ ਬਚਾ ਲਿਆ।
ਆਹੀ ਆਹ ਤੇਰੇ ਪੁੱਤ ਤੇ ਆਹੀ ਅਸਰ ਪੈਣਾ ਹੈ।
ਖਰੇ ਮੇਰੇ ਪੁੱਤ ਦੇ ਮੂੰਹ ਨੂੰ ਤੂੰ ਬਚਾ ਕੇ ਲੈ ਆਇਆ।
ਤੂੰ ਤਗੜਾ ਬਣੋ ਤੁਸੀਂ, ਫਿਰ ਕੀ ਹੋ ਗਿਆ? ਤੁਸੀਂ ਮਾਂ ਪੁੱਤ ਆ, ਰੱਬ ਨਾਲ ਹੈ, ਪਰਮਾਤਮਾ ਨਾਲ ਹੈ, ਕੰਮ ਕਿਵੇਂ ਨਹੀਂ ਸਵਰਦੇ? ਤੈਨੂੰ ਮੈਂ ਪੁੱਛ ਲਿਆ, ਕਿੰਨਾ ਪੜ੍ਹਿਆ ਤੂੰ ਕਾਕਾ?
ਮੈਂ ਪਲੱਸ 2 ਪਾਰ ਆ ਜੀ।
ਇਹ ਪਲੱਸ 2 ਇਹਨੇ ਕੀਤੀ ਹੋਈ ਹੈ ਤੇ ਮੈਨੂੰ ਨਾ ਕਿਸੇ ਬੰਦੇ ਦੀ ਲੋੜ ਹੈ ਕੰਮ ਵਾਸਤੇ। ਮੈਂ ਤਾਂ ਆਪ ਸਵੇਰੇ ਖੜ੍ਹਾ, ਮੈਂ ਇਸੇ ਕਰਕੇ ਇਹਦਾ ਕੰਮ ਬਣਨਾ ਸੀ ਨਾਲੇ ਤਾਂ ਹੀ ਮੈਂ ਆਇਆ, ਪਰਮਾਤਮਾ ਨੇ ਭੇਜਿਆ, ਮੈਨੂੰ ਵੀ ਲੋੜ ਸੀ। ਮੈਨੂੰ ਇੱਕ ਚੰਗੇ ਬੰਦੇ ਦੀ ਲੋੜ ਹੈ, ਜਿਹੜਾ ਚੰਗਾ ਬੰਦਾ ਹੋਵੇ, ਵਫਾਦਾਰ ਹੋਵੇ, ਕੋਈ ਵਾਧ ਘਾਟ ਨਾ ਕਰੇ। ਤੇ ਕੋਈ ਗੱਲ ਨਹੀਂ, ਤੇ ਮੈਂ ਤੁਹਾਨੂੰ ਮਾਂ ਪੁੱਤ ਰਹਿਣਾ ਉੱਥੇ ਪਊਗਾ। ਅੱਗੇ ਮੇਰੇ ਕੋਲ ਇੱਕ ਬੰਦਾ ਲੱਗਾ ਸੀਗਾ, ਪਰ ਉਹ ਨਾ ਥੋੜ੍ਹਾ ਜਿਹਾ ਉਹ ਕੈਨੇਡਾ ਚਲਾ ਗਿਆ ਤੇ ਇੱਕ ਦੋ ਮੁੰਡੇ ਆਏ ਤੇ ਉਹ ਥੋੜ੍ਹੇ ਜਿਹੇ ਮੈਨੂੰ ਚੰਗੇ ਨਹੀਂ ਲੱਗੇ, ਉਹ ਨਸ਼ੇ ਪੱਤੇ ਜਿਹੜੇ ਲੱਗੇ ਮੈਨੂੰ। ਚਲੋ ਤੂੰ ਮਾਂ ਤੇਰੀ ਰੋਈ ਆ, ਤੇਰੀ ਮਾਂ ਦੇ ਮੂੰਹ ਨੂੰ ਮੈਂ ਤੈਨੂੰ ਕੰਮ ਤੇ ਲਾ ਲੈਣਾ ਤੇ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਗੀ, ਠੀਕ ਹੈ?
ਇਹ ਪੁੱਤ ਮੇਰੀ ਗਰੰਟੀ ਹੈ, ਹੇਰਾ ਫੇਰੀ ਨਹੀਂ ਕਰਦੇ।
ਕੋਈ ਨਹੀਂ ਮਾਤਾ, ਅੱਜ ਤੋਂ ਬਾਅਦ ਤੂੰ ਇਹਦੀਆਂ ਗੱਲਾਂ ਨਹੀਂ ਕਰਨੀਆਂ ਤੁਸੀਂ। ਤੇ ਹੁਣ ਮੈਂ ਚੱਲਦਾ ਕਿਉਂਕਿ ਮੈਨੂੰ ਥੋੜ੍ਹੀ ਜਲਦੀ ਹੈ।
ਥੋੜ੍ਹੀ ਜਿਹੀ ਚਾਹ
ਨਹੀਂ, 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 ਮਾਤਾ, ਨਹੀਂ, ਨਹੀਂ, ਚਾਹ ਨਹੀਂ, ਨਹੀਂ, ਉਵੇਂ ਮੈਂ ਬੰਦਾ ਲੱਭਣਾ ਸੀ ਕੋਈ।
ਪੀ ਕੇ ਚਲੇ ਜਾਂਦੇ।
ਚੱਲ ਮੇਰਾ ਵੀ ਕੰਮ ਇੱਥੇ ਸਵਰ। ਤੂੰ ਐਵੇਂ ਅੱਜ ਤੋਂ ਬਾਅਦ ਇਹਦੀਆਂ ਘਟੀਆ ਗੱਲਾਂ ਨਹੀਂ ਸੋਚਣੀਆਂ ਕਿ ਹੈਂ। ਚੱਲ ਠੀਕ ਆ ਮਾਤਾ।
ਠੀਕ ਹੈ ਪੁੱਤ।
ਤੇ ਮੈਂ ਨੰਬਰ ਆ ਜਾ ਕਾਕਾ ਗੱਡੀ ਕੋਲੇ ਤੇ ਨੰਬਰ ਦੇ ਦੇਣਾ।
ਹਾਂਜੀ,
ਤੇ ਤੁਸੀਂ ਸਵੇਰੇ ਆਪਦਾ ਰਹਿ ਪਓਗੇ ਨਾ ਉੱਥੇ ਮੇਰੇ ਕੋਲੇ?
ਹਾਂ, ਰਹਿ ਪਾਂਗੇ, ਰਹਿ ਪਾਂਗੇ।
ਕੱਲ੍ਹ ਨੂੰ ਤੁਸੀਂ 10 ਕੁ ਦਿਨ ਲਾ ਕੇ ਭਾਜੋ, ਫਿਰ ਉਹ ਚੰਗੀ ਗੱਲ।
ਨਹੀਂ ਪੁੱਤ, ਅਸੀਂ ਕਰਜ਼ਾ ਦੇਣਾ, ਅਸੀਂ ਮਜਬੂਰ ਆ, ਅਸੀਂ ਤਾਂ ਰਵਾਂਗੇ।
ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।